ਸਾਥੀਓ, ਮੈਂ ਤੁਹਾਡਾ ਸਾਥੀ ਮਨੀਸ਼ ਫ਼ਾਜ਼ਿਲਕਾ। ਸਾਥੀਓ, ਸਾਰਿਆਂ ਨੂੰ, ਜਿੰਨੇ ਬੇਰੁਜ਼ਗਾਰ ਸਾਥੀ ਹੈ, ਅਸੀਂ ਆਪ ਦਾ ਕੰਮ ਕਰਤਾ ਹੈ, ਗੁਰਪ੍ਰੀਤ ਪੱਕਾ ਤੇ ਮੈਂ, ਸਾਰੇ ਜਿੰਨੇ ਵੀ ਬੇਰੁਜ਼ਗਾਰ ਸਾਥੀ ਪੰਜਾਬ ਭਰ ਦੇ ਵਿੱਚੋਂ, ਜੋ ਜਿਸ ਵੀ ਸ਼ਰਤ ਦੇ ਨਾਲ ਪੀੜਤ ਹੈ, ਜੋ ਵੀ ਆਪਣੀਆਂ ਬੇਰੁਜ਼ਗਾਰਾਂ ਦੀਆਂ ਮੰਗਾਂ ਨੇ, ਉਹਦੇ ਲਈ ਜਿਹੜਾ ਹੈ ਅਸੀਂ ਸਾਥੀਓ ਟੈਂਕੀ ਤੇ ਚੜ੍ਹ ਚੁੱਕੇ ਹਾਂ, ਬੈਠ ਚੁੱਕੇ ਹਾਂ। ਸੋ ਸਾਰੇ ਸਾਥੀ ਆਪਣੇ ਘਰਾਂ ਚੋਂ ਬਾਹਰ ਨਿਕਲੋ। ਤੇ ਸਾਥੀਓ ਦੇਖ ਲਓ, ਸੰਗਰੂਰ ਸੀ ਮੈਂ ਜਿਸ ਟਾਈਮ, ਉਸ ਟਾਈਮ ਵੀ ਜਿਹੜਾ ਟੈਂਕੀ ਤੇ ਬੈਠਾ ਤੇ ਬਾਰਿਸ਼ ਸੀ ਪੂਰੀ। ਅੱਜ ਵੀ ਦੇਖ ਲਓ, ਟੈਂਕੀ ਤੇ ਬੈਠੇ ਹਾਂ, ਚੜ੍ਹੇ ਹਾਂ ਤੇ ਬਾਰਿਸ਼ ਦੇਖ ਲਓ, ਪਿੰਡ ਸੰਧਵਾਂ ਜਿਹੜਾ ਅੱਜ ਵੀ ਬਾਰਿਸ਼ ਹੋ ਰਹੀ ਹੈ। ਸੋ ਸਾਥੀਓ, ਅਸੀਂ ਜੇ ਇੰਨੀ ਬਾਰਿਸ਼ ਦੇ ਵਿੱਚ ਜਿਹੜਾ ਹੈ ਉੱਪਰ ਬੈਠੇ ਹਾਂ ਟੈਂਕੀ ਦੇ ਵਿੱਚ, ਵੇਖ ਲਓ ਭਿੱਜ ਰਹੇ ਹਾਂ, ਤਾਂ ਤੁਹਾਡਾ ਵੀ ਫਰਜ਼ ਬਣਦਾ ਸਾਥੀਓ ਘਰਾਂ ਚੋਂ ਨਿਕਲਣ ਦਾ। ਕੰਮ ਤਾਂ ਸਾਰਿਆਂ ਨੂੰ ਸਾਥੀਓ, ਮੈਂ ਵੀ ਆਪਦੇ ਰੁਝੇਵੇਂ ਛੱਡ ਕੇ, ਸਕੂਲ ਛੱਡ ਕੇ, ਗੁਰਪ੍ਰੀਤ ਬਾਈ ਜਿਹੜਾ ਹੈ ਦੇਖ ਲਓ ਸਾਰਾ ਆਪਦਾ ਖੇਤੀਬਾੜੀ ਸਾਰਾ ਕੁਝ ਛੱਡ ਕੇ ਜਿਹੜੇ ਬੈਠੇ, ਤੇ ਤੁਹਾਡਾ ਵੀ ਫਰਜ਼ ਬਣਦਾ ਹੈ। ਸੋ ਸਾਰੇ ਸਾਥੀ ਜਿਹੜਾ ਵੱਡੀ ਗਿਣਤੀ ਜਿਹੜਾ ਹੈ ਪਿੰਡ ਸੰਧਵਾਂ ਜਿਹੜਾ ਹੈ ਜਲਦੀ ਜਲਦੀ ਪਹੁੰਚੋ।